ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਬਾਜਰੇ ਬਾਰੇ ਕਿ ਇਸ ਵਾਰ ਇਹ ਸਮੱਸਿਆ ਬਹੁਤ ਆਈ ਆ, ਕੁਛ ਕਈ ਵਾਰ ਬੀਜ ਵੀ ਖਰਾਬੀ ਆ ਜਾਂਦੀ ਆ ਅਤੇ ਇਸ ਵਾਰ ਕੁਛ ਮੌਸਮ ਦੇ ਚੱਕਰ ਬਾਜਰੇ ਬਹੁਤ ਬਿਰਲੇ ਜੰਮੇ ਆ, ਜਿਹੜੇ ਕਿ ਪੱਠਿਆਂ ਵਾਸਤੇ ਆਪਾਂ ਬੀਜਦੇ ਹਾਂ ਖਾਸ ਕਰਕੇ। ਅਤੇ ਆਪਣੀ ਵੀ ਇੱਕ ਕਨਾਲ ਥਾਂ ਆ, ਬਹੁਤ ਜ਼ਿਆਦਾ ਬਿਰਲਾ ਉੱਗਿਆ ਅਤੇ ਇਸ ਨੂੰ ਆਪਾਂ ਦੁਬਾਰਾ ਪੱਟ ਕੇ ਬੀਜਣਾ ਹੋਵੇ ਤਾਂ ਆਪਣਾ ਬਹੁਤ ਲੇਟ ਹੋ ਜਾਂਦਾ। ਅਤੇ ਇਸ ਦਾ ਆਪਾਂ ਕੀ ਹੱਲ ਕਰ ਸਕਦੇ ਹਾਂ ਕਿ ਇਹ ਵਧੀਆ ਤਰੀਕੇ ਨਾਲ ਹੋ ਜਾਵੇ ਪੱਠੇ ਛੇਤੀ ਤੋਂ ਛੇਤੀ, ਅਤੇ ਇਸ ਦਾ ਆਪਾਂ ਹੱਲ ਦੱਸਾਂਗੇ ਅੱਜ ਇਸ ਵੀਡੀਓ 'ਚ ਕਿਹੜੀ ਆਪਾਂ ਖਾਦ ਪਾਉਣੀ ਆ ਕਿ ਜਿਸ ਦੇ ਨਾਲ ਆਪਣਾ ਇਹ ਬਹੁਤ ਜ਼ਿਆਦਾ ਫੋਟ ਕਰ ਜਾਵੇ ਬਾਜਰਾ, ਮਤਲਬ ਪੂਰਾ ਖੱਤਾ ਭਰ ਜਾਵੇ ਅਤੇ ਵਧੀਆ ਤਰੀਕੇ ਨਾਲ ਪੱਠੇ ਛੇਤੀ ਤੋਂ ਛੇਤੀ ਹੋ ਜਾਣ। ਅਤੇ ਬਾਕੀ ਤੁਸੀਂ ਆਹ ਦੇਖ ਸਕਦੇ ਆ ਬਾਜਰੇ ਦਾ ਬੂਟਾ ਕਿਤੇ ਗਿੱਠ ਗਿੱਠ 'ਤੇ ਬੂਟਾ, ਫੁੱਟ ਫੁੱਟ 'ਤੇ ਬੂਟਾ ਆ, ਵਿੱਚ ਬਹੁਤ ਜ਼ਿਆਦਾ ਵਿਰਲੇ ਆ ਅਤੇ ਇੱਕ ਪੀਲਾਪਨ ਬਹੁਤ ਬਹੁਤ ਹੈ ਇਸ ਉੱਪਰ। ਅਤੇ ਯੂਰੀਆ ਇਸ ਨੂੰ ਪਹਿਲਾਂ ਨਹੀਂ ਪਾਇਆ ਗਿਆ ਕੋਈ ਵੀ। ਅਤੇ ਹੁਣ ਆਪਾਂ ਯੂਰੀਆ ਵਿੱਚ ਕੀ ਮਿਲਾ ਕੇ ਇਸ ਨੂੰ ਪਾ ਸਕਦੇ ਹਾਂ ਕਿ ਜਿਹੜਾ ਕਿ ਫਟਾਫਟ ਗਰੋਥ ਕਰੇ ਅਤੇ ਛੇਤੀ ਤੋਂ ਛੇਤੀ, ਮਤਲਬ 20 ਦਿਨ ਦੇ ਵਿੱਚ ਵਿੱਚ, 15 ਦਿਨ ਦੇ ਵਿੱਚ ਵਿੱਚ ਪੱਠੇ ਵੱਢਣ ਵਾਲੇ ਹੋ ਜਾਣ। ਅਤੇ ਇਸ ਆਪਾਂ ਕਿਹੜੀ ਖਾਦ ਮਿਕਸ ਕਰਨੀ ਆ, ਅਤੇ ਇਸ ਲਈ ਆਪਾਂ ਲੈਣਾ ਇੱਕ ਕਨਾਲ ਦੀ ਡੋਜ਼ ਆਪਾਂ ਦੱਸਾਂਗੇ। ਇੱਕ ਕਨਾਲ ਵਿੱਚ ਆਪਾਂ ਲੈਣਾ ਹੈਗਾ 7 ਤੋਂ 8 ਕਿਲੋ ਯੂਰੀਆ ਅਤੇ ਅੱਧਾ ਕਿਲੋ ਮੈਗਨੀਸ਼ੀਅਮ ਸਲਫੇਟ ਅਤੇ 250 ਗ੍ਰਾਮ ਜ਼ਿੰਕ। ਜ਼ਿੰਕ ਤੁਸੀਂ 33% ਵੀ ਲੈ ਸਕਦੇ, 21 ਵੀ ਲੈ ਸਕਦੇ ਆ, 250 ਤੋਂ 300 ਗ੍ਰਾਮ ਜ਼ਿੰਕ ਲੈ ਸਕਦੇ ਆ। ਅਤੇ ਮੈਗਨੀਸ਼ੀਅਮ ਅੱਧਾ ਕਿਲੋ ਲੈ ਲੈਣਾ, ਥੋੜ੍ਹਾ ਬਹੁਤਾ ਵੱਧ ਘੱਟ ਹੋ ਜਾਵੇ ਕੋਈ ਚੱਕਰ ਨਹੀਂ ਇਸਦਾ। ਅਤੇ ਆਪਾਂ ਵੀ ਅੰਦਾਜ਼ੇ ਨਾਲ ਹੀ ਪਾਇਆ। ਅਤੇ ਇਸ ਦੇ ਵਿੱਚ ਇਹਨਾਂ ਦੋਨਾਂ ਜੋ ਆਪਾਂ ਯੂਰੀਆ ਵਿੱਚ ਮਿਕਸ ਕਰਾਂਗੇ, ਯੂਰੀਆ ਪਾਣੀ ਬਣਨ ਲੱਗ ਜਾਂਦਾ ਅਤੇ ਉਹ ਉਸ ਤੋਂ ਆਪਾਂ ਮੰਨ ਲਓ ਜੇ ਤਾਂ ਆਪਣਾ ਬਹੁਤ ਛੇਤੀ ਆਪਾਂ ਛੱਟਾ ਮਾਰ ਦਿੰਦੇ ਹਾਂ ਤਾਂ ਸਹੀ ਆ, ਨਹੀਂ ਯੂਰੀਆ ਆਪਣਾ ਗਿੱਲਾ ਜਿਹਾ ਹੋ ਜਾਂਦਾ, ਖਰਾਬ ਹੋ ਜਾਂਦਾ ਮਤਲਬ ਕਿ। ਉਸ ਤੋਂ ਬਚਾਉਣ ਲਈ ਜੇ ਆਪਣੇ ਕੋਲ ਸਲਫਰ ਪਈ ਆ ਅਤੇ 200-250 ਗ੍ਰਾਮ ਸਲਫਰ ਵੀ ਆਪਾਂ ਵਿੱਚ ਮਿਕਸ ਕਰ ਸਕਦੇ ਹਾਂ 80% ਵਾਲੀ। ਉਸ ਨਾਲ ਕੀ ਜਰਾ ਕਿ ਜੇ ਆਪਾਂ ਯੂਰੀਆ ਵਿੱਚ ਮਿਕਸ ਹੋ ਜਾਂਦਾ, ਆਪਾਂ ਘੰਟਾ ਡੇਢ ਘੰਟਾ ਤੱਕ ਵੀ ਰੱਖ ਸਕਦੇ ਹਾਂ ਮਿਕਸ ਕਰਕੇ। ਅਤੇ ਜੇ ਆਪਾਂ ਤੋਂ ਸਲਫਰ ਨਹੀਂ ਹੈਗੀ ਤਾਂ ਉਹਦੇ ਥਾਂ ਆਪਾਂ ਪਾਥੀਆਂ ਦੀ ਸਵਾਹ ਪਾ ਸਕਦੇ ਹਾਂ ਕਿਲੋ ਡੇਢ ਕਿਲੋ। ਅਤੇ ਬਾਕੀ ਆ ਜਿਹੜਾ ਮੈਗਨੀਸ਼ੀਅਮ ਸਲਫੇਟ ਆ ਅਤੇ ਆਪਾਂ ਅੱਧਾ ਕਿਲੋ ਦੇ ਏੜ ਗੇੜ ਆਪਾਂ ਇਹ ਪਾ ਲੈਣਾ, ਇੱਕ ਕਨਾਲ ਦੀ ਡੋਜ਼ ਆ ਉਹ। ਅਤੇ ਤਕਰੀਬਨ ਜਿੱਦਣ ਆਪਾਂ ਪਾ ਦਿੱਤਾ ਅਤੇ ਉਹ ਦਿਨ ਗਿੱਲ ਖੱਤੇ 'ਚ ਹੋਣੀ ਚਾਹੀਦੀ ਆ, ਮਤਲਬ ਆਪਣੀ ਪੈਲੀ ਪੂਰੀ ਗਿੱਲੀ ਹੋਣੀ ਚਾਹੀਦੀ ਆ। ਅਤੇ ਇਹਨੂੰ ਪਾ ਕੇ ਅਤੇ ਇਸ ਤੋਂ ਤੀਏ ਚੌਥੇ ਦਿਨ ਆਪਾਂ ਪਾਣੀ ਲਗਾ ਦੇਣਾ। ਪਹਿਲਾਂ ਵੀ ਗਿੱਲ ਹੋਣੀ ਚਾਹੀਦੀ ਆ ਅਤੇ ਉਸ ਤੋਂ ਬਾਅਦ 'ਚ ਆਪਾਂ ਤੀਏ ਚੌਥੇ ਦਿਨ ਪਾਣੀ ਲਗਾ ਦੇਣਾ ਹਲਕਾ। ਅਤੇ ਇੱਕ ਬਾਕੀ ਇਸ ਤੋਂ ਬਾਅਦ 'ਚ ਕਿਸੇ ਵੀ ਆਪਾਂ ਨੂੰ ਖਾਦ ਦੀ ਜ਼ਰੂਰਤ ਨਹੀਂ ਪੈਂਦੀ ਇੰਨੀ ਆਪਾਂ ਡੋਜ਼ ਦੇਣ ਤੋਂ ਬਾਅਦ 'ਚ। ਅਤੇ ਫਿਰ ਵੀ ਜੇ ਕਿਤੇ ਮਾੜਾ ਮੋਟਾ ਫਰਕ ਰਹਿ ਜਾਵੇ ਤਾਂ ਆਪਾਂ ਕਨਾਲ ਦਾ 2-3 ਕਿਲੋ ਯੂਰੀਆ ਬਾਅਦ ਵਿੱਚ ਫੇਰ ਪਾ ਸਕਦੇ ਹਾਂ, ਵੈਸੇ ਜ਼ਰੂਰਤ ਨਹੀਂ ਪੈਂਦੀ। ਅਤੇ ਬਾਕੀ ਕੋਈ ਵੀ ਗਰੋਥ ਪ੍ਰਮੋਟਰ ਸਪਰੇਅ ਵਗੈਰਾ ਦੀ ਜ਼ਰੂਰਤ ਪੈਂਦੀ ਨਹੀਂ ਜਦੋਂ ਕਿ ਆਪਾਂ ਇਹ ਤੱਤ ਪੂਰੇ ਕਰ ਦਿੱਤੇ। ਅਤੇ ਫਿਰ ਵੀ ਜੇ ਤੁਸੀਂ ਕਰਨਾ ਚਾਹੋਗੇ ਤਾਂ ਤੁਸੀਂ ਹੋਰ ਕੋਈ ਉਨੀ ਉਨੀ ਸਪਰੇਅ ਕਰ ਸਕਦੇ ਉੱਪਰ, ਵੈਸੇ ਜ਼ਰੂਰਤ ਨਹੀਂ ਪੈਂਦੀ ਉਸ ਉੱਪਰ ਹੋਰ ਕਿਸੇ ਵੀ ਸਪਰੇਅ ਦੀ।
ਕਿਉਂਕਿ ਇਸ ਤੋਂ ਉੱਪਰ ਆਪਾਂ ਖਾਦ ਕੋਈ ਪਾ ਨਹੀਂ ਸਕਦੇ, ਕਿਉਂਕਿ ਸਾਰੇ ਨਿਊਟਰੀਐਂਟ ਇਸ ਵਿੱਚ ਆ ਜਾਂਦੇ। ਜ਼ਿੰਕ ਆ ਗਿਆ, ਸਲਫਰ ਆ ਗਿਆ, ਯੂਰੀਆ ਮਤਲਬ ਮੇਨ ਵਧਣ ਵਾਸਤੇ, ਨਾਈਟ੍ਰੋਜਨ ਆ ਗਿਆ। ਜੇ ਮੈਗਨੀਸ਼ੀਅਮ ਸਲਫੇਟ ਦੀ ਕਮੀ ਆਪਣੀ ਜ਼ਮੀਨਾਂ 'ਚ ਆਮ ਆ, ਅਤੇ ਮੈਗਨੀਸ਼ੀਅਮ ਦੀ ਕਮੀ ਅਤੇ ਉਹ ਵੀ ਪੂਰੀ ਹੋ ਜਾਂਦੀ ਇਸ ਦੇ ਨਾਲ। ਅਤੇ ਇਹਨਾਂ ਵਧੀਆ ਆਪਣੇ ਪੱਠੇ ਤਕਰੀਬਨ ਤਕਰੀਬਨ ਜਿੱਦਣ ਆਪਾਂ ਪਾ ਦਿੱਤਾ, ਪੱਠੇ 4-4 ਉਂਗਲਾਂ ਹੋਣੇ ਚਾਹੀਦੇ ਆ, 4-4 ਇੰਚੀ, ਅਤੇ 20 ਦਿਨ ਦੇ ਵਿੱਚ ਵਿੱਚ ਪੱਠੇ ਵੱਢਣ ਵਾਲੇ ਹੋਣੇ ਚਾਹੀਦੇ ਆ ਇਸ ਦੇ ਨਾਲ। ਅਤੇ ਬਾਕੀ ਆਪਾਂ ਇਹਦਾ ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ, ਕਿਉਂਕਿ ਵੀਡੀਓ ਦੋ ਪਾਰਟਾਂ 'ਚ ਬਣਾਈ ਸੀ, ਹੁਣ ਆਪਾਂ ਇਸ ਨੂੰ ਜੋੜ ਕੇ ਐਡਿਟ ਕੀਤਾ, ਇਹਦਾ ਆਪਾਂ ਰਿਜ਼ਲਟ ਵੀ ਤੁਹਾਨੂੰ ਦਿਖਾਵਾਂਗੇ। ਅਤੇ ਇਸ ਹਿਸਾਬ ਨਾਲ ਆਪਾਂ ਸਲਫਰ ਵਿੱਚ ਥੋੜ੍ਹੀ ਮਿਕਸ ਕਰ ਲੈਣੀ ਆ। ਸਲਫਰ ਮਿਕਸ ਕਰਨ ਦਾ ਇਹੋ ਹੀ ਕੰਮ ਆ, ਸਲਫਰ ਦਾ ਸਿਰਫ ਵਿੱਚ ਯੂਰੀਆ ਨੂੰ ਪਾਣੀ ਨਹੀਂ ਬਣਨ ਦੇਣਾ ਸਲਫਰ ਨੇ, ਜਿਹੜੀ 80% ਵਾਲੀ ਆ। ਅਤੇ ਜੇ ਸਲਫਰ ਆਪਾਂ ਨੂੰ 80% ਵਾਲੀ ਨਹੀਂ ਹੈਗੀ ਤਾਂ ਆਪਾਂ ਕਿਲੋ 1.5 ਕਿਲੋ ਪਾਥੀਆਂ ਦੀ ਸਵਾਹ ਵੀ ਪਾ ਸਕਦੇ ਹਾਂ ਇਸ ਵਿੱਚ, ਕਿਉਂਕਿ ਸਲਫਰ ਅਤੇ ਜ਼ਿੰਕ 'ਚੋਂ ਵੀ ਮਿਲ ਜਾਂਦਾ। ਜ਼ਿੰਕ ਅਤੇ ਮੈਗਨੀਸ਼ੀਅਮ ਸਲਫੇਟ ਵਿੱਚ ਵੀ ਸਲਫਰ ਹੈਗਾ। ਅਤੇ ਵੈਸੇ ਸਲਫਰ ਦੀ ਜ਼ਰੂਰਤ ਨਹੀਂ ਹੁੰਦੀ ਬੈਕ ਸਾਈਡ ਪਾਉਣ ਵਾਸਤੇ, ਇਹ ਸਿਰਫ ਯੂਰੀਆ ਨੂੰ ਗਿੱਲੇ ਹੋਣ ਤੋਂ ਬਚਾਉਣ ਲਈ ਆ। ਇਹ ਯੂਰੀਆ ਪਾਣੀ ਬਣਨ ਲੱਗ ਜਾਂਦਾ 10 ਮਿੰਟ ਤੋਂ ਬਾਅਦ ਵਿੱਚ। ਅਤੇ ਬਾਕੀ ਇਸ ਨੂੰ ਆਪਾਂ ਮਿਕਸ ਚੰਗੀ ਤਰ੍ਹਾਂ ਕਰਨਾ। ਅਤੇ ਇਸ ਦਾ ਇੱਕ ਜ਼ਰੂਰੀ ਜਿਹੀ ਕੰਮ ਆ, ਇਹਦਾ ਜਿਹੜਾ ਆਪਾਂ ਛੱਟਾ ਮਾਰਨਾ ਸ਼ਾਮ ਦੇ ਟਾਈਮ ਮਾਰਿਆ ਜਾਵੇ ਤਾਂ ਸਭ ਤੋਂ ਵਧੀਆ, ਮਤਲਬ 4 ਕੁ ਵਜੇ ਦੇ ਕਰੀਬ ਮਾਰਿਆ ਜਾਵੇ ਸਭ ਤੋਂ ਵਧੀਆ, ਕਿਉਂਕਿ ਧੁੱਪ ਵਿੱਚ ਯੂਰੀਆ ਪਾਏ ਦਾ ਅਸਰ ਘੱਟ ਜਾਂਦਾ। ਅਤੇ ਬਾਕੀ ਇਹ ਡੋਜ਼ ਆਪਣੀ ਇੱਕ ਕਨਾਲ ਦੀ ਆ, ਇੱਕ ਕਨਾਲ ਥਾਂ ਦੀ, ਕਿ 8 ਕਨਾਲ ਦਾ ਕਿੱਲਾ ਹੁੰਦਾ। ਬਾਕੀ ਤੁਸੀਂ ਆਪਣੀ ਹਿਸਾਬ ਨਾਲ ਵਰਤ ਸਕਦੇ ਆ। ਅਤੇ ਆਹ ਤੁਸੀਂ ਦੇਖ ਸਕਦੇ ਆ, 10 ਦਿਨ ਬਾਅਦ 'ਚ ਆ ਉਸੇ ਬਾਜਰੇ ਦਾ ਰਿਜ਼ਲਟ ਆ, ਜਿਹੜਾ ਕਿ ਪੀਲਾ ਹੋ ਕੇ ਬਿਲਕੁਲ ਮਿੱਟੀ ਦਿਸੀ ਜਾਂਦੀ ਸੀ ਵਿੱਚ। ਅਤੇ ਆਹ ਤੁਸੀਂ ਗਰੋਥ ਦੇਖ ਸਕਦੇ ਆ ਬਾਜਰੇ ਦੀ। ਅਤੇ ਤਕਰੀਬਨ ਹੋਰ 5-6 ਦਿਨਾਂ ਤੱਕ ਆਪਾਂ ਇਸ ਨੂੰ ਵੱਢਣਾ ਸ਼ੁਰੂ ਕਰ ਦੇਵਾਂਗੇ। ਅਤੇ ਇਸ ਨੂੰ ਆਪਾਂ ਸਿਰਫ ਉਹੀ ਡੋਜ਼ ਦਿੱਤੀ ਆ, ਉਸ ਤੋਂ ਬਾਅਦ 'ਚ ਆਪਾਂ ਇਸ ਉੱਪਰ ਕੋਈ ਵੀ ਚੀਜ਼ ਨਹੀਂ ਵਰਤੀ ਅਤੇ ਪਾਣੀ ਲਗਾ ਦਿੱਤਾ ਬਾਅਦ ਵਿੱਚ 4 ਦਿਨ। ਗਰੋਥ ਤੁਸੀਂ ਦੇਖ ਸਕਦੇ ਬਾਜਰੇ ਦੀ, ਜਿੱਥੇ ਕਿ ਸਿੰਗਲ ਸਿੰਗਲ ਬੂਟਾ ਸੀ ਉੱਥੇ ਚਾਰ ਚਾਰ ਪੰਜ ਪੰਜ ਬੂਟੇ ਹੋ ਚੁੱਕੇ ਆ।